ਇੱਕ ਤਾਂ ਗੁੰਮੀ ਜੀ ਨੇ ਬੜਾ ਤੰਗ ਕਰ ਰੱਖਿਆ। ਹੁਣ ਆਹ ਦਵਾਈ ਜੀ ਲਿਆਂਦੀ ਹੈ, ਜੇ ਆਰਾਮ ਆ ਜਾਵੇ ਤਾਂ। ਹਾਏ ਹਾਏ, ਕੁੜੇ ਕੁੜੀਏ, ਕੁੜੇ ਸੁਮਨ।
ਹਾਂ ਮੰਮੀ, ਆ ਗਈ ਤੂੰ?
ਹਾਂ, ਆ ਲਿਆਈ ਦਵਾਈ ਜੀ।
ਚੱਲ ਵਧੀਆ ਹੋ ਗਿਆ।
ਤੂੰ ਮੈਨੂੰ ਪਾਣੀ ਲਿਆ ਕੇ ਦੇ ਘੁੱਟ, ਮੈਂ ਦਵਾਈ ਲੈ ਲਵਾਂ।
ਚੱਲ ਲਿਆਉਣੀ ਆ, ਬਹਿ ਜਾ ਉੱਥੇ।
ਹਾਏ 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 ਰੱਬਾ, ਬਾਹਲੀ ਦੁਖਦੀ ਹੈ ਲੱਤ ਤਾਂ। ਸੁਮਨ, ਲਿਆ ਪੁੱਤ ਪਾਣੀ, ਕਿੰਨਾ ਟਾਈਮ ਲਾਤਾ।
ਆ ਗਈ, ਆ ਗਈ ਮੰਮੀ।
ਹੋਰ ਲਿਆ, ਮੈਂ ਦਵਾਈ ਜੀ ਖਾ ਲਵਾਂ।
ਕੀ ਕਹਿੰਦਾ ਡਾਕਟਰ ਹੁਣ?
ਕਹਿੰਦਾ ਹੋ ਜੂ ਠੀਕ, ਕੋਈ ਨਾ।
ਚੱਲ ਕੋਈ ਨਹੀਂ, ਹੋ ਜੂ ਠੀਕ।
ਹੋਰ ਬਾਹਲਾ ਤੰਗ ਕਰ ਰੱਖਿਆ ਇਹਨੇ ਤਾਂ।
ਚੱਲ ਕੋਈ ਨਹੀਂ, ਫਿਕਰ ਨਾ ਕਰ। ਮੂੰਹ ਜਿਹਾ ਬਣ ਗਿਆ ਤਾਂ ਸੈੱਟ ਹੋ ਜੂਗਾ ਇਹਨੇ ਨਾਲ ਤਾਂ।
ਹਾਏ ਹਾਏ, ਹਾਂ ਇੱਕ ਤਾਂ ਹੱਡ ਗੋਡਿਆਂ ਜਿਹਾ ਨੇ ਤਪਾ ਮਾਰਿਆ, ਇੱਕ ਮੈਨੂੰ ਤੇਰੀ ਚਿੰਤਾ ਲੱਗੀ ਪਈ ਆ।
ਮੰਮੀ, ਹੁਣ ਤੂੰ ਮੇਰੀ ਫਿਕਰ ਨਾ ਕਰਿਆ ਕਰ। ਜਿਹੜਾ ਕੁਛ ਨਾਲੇ ਆ ਕਿਸਮਤ 'ਚ ਲਿਖਿਆ ਸੀਗਾ ਮੇਰੇ 'ਚ, ਉਹ ਤਾਂ ਹੁਣ ਹੋ ਗਿਆ।
ਪੁੱਤ ਕੀ ਕਰਾਂ, ਫਿਕਰ ਤਾਂ ਹੁੰਦਾ ਹੀ ਆ। ਹੁਣ ਤੈਨੂੰ ਪਤਾ ਪਹਿਲਾਂ ਵੀ ਸ਼ਰੀਕਾਂ ਨੇ ਮਸਾਂ ਸਿਰੇ ਚੜ੍ਹਨ ਦਿੱਤਾ ਸੀ ਰਿਸ਼ਤਾ, ਹਨਾ? ਜਦੋਂ ਫਿਰ ਘਰ ਵਾਲਾ ਮਰ ਜਾਂਦਾ ਐ, ਦਾਗ ਲੱਗ ਜਾਂਦਾ ਏਡਾ ਵੱਡਾ, ਫੇਰ ਕਿੱਥੇ ਦੁਬਾਰੇ ਰਿਸ਼ਤਾ ਸਿਰੇ ਚੜ੍ਹਦਾ ਕੁੜੀਏ, ਬਹੁਤ ਔਖਾ ਸਿਰੇ ਚੜ੍ਹਦਾ ਫਿਰ। ਤਾਂ ਵਧੀਆ ਪਰਿਵਾਰ ਮਿਲਿਆ ਸੀ ਹਨਾ, ਨਾਲੇ ਪ੍ਰਾਹੁਣਾ ਕੰਮ ਤੇ ਲੱਗਿਆ ਹੋਇਆ ਸੀ, ਇੰਨੀ ਜ਼ਮੀਨ ਜਾਇਦਾਦ ਸੀ। ਹੁਣ ਤੈਨੂੰ ਪਤਾ ਹੀ ਆ, ਫਿਰ ਫਿਕਰ ਤਾਂ ਹੁੰਦਾ ਹੀ ਆ। ਨਾਲੇ ਹੁਣ ਤਾਂ ਤੇਰਾ ਫਿਰ ਦੁਬਾਰੇ ਵਿਧਵਾ ਨਾਲ ਹੁਣ ਕੀ ਪਤਾ ਅਗਲਾ ਰਿਸ਼ਤਾ ਕਰੇ ਕਿ ਨਾ ਕਰੇ, ਕਿਵੇਂ ਹੋਊਗਾ।
ਮੰਮੀ, ਹੁਣ ਰੱਬ ਮੂਹਰੇ ਤਾਂ ਕੋਈ ਜ਼ੋਰ ਨਹੀਂ ਚੱਲਦਾ, ਤੁਹਾਨੂੰ ਵੀ ਪਤਾ ਹੀ ਆ।
ਤੂੰ ਐਂ ਕਰ, ਚੱਲ ਛੱਡ ਆ ਗੱਲਾਂ ਨੂੰ, ਰੋਟੀ ਬਣਾ ਲਈ?
ਹਾਂ ਹਾਂ, ਰੋਟੀ ਬਣੀ ਪਈ ਆ।
ਜਾਂ ਦੋ ਬੁਰਕੀ ਲਿਆ ਰੋਟੀ ਦੀ।
ਚੱਲ ਚੱਲ ਤੁਸੀਂ ਆਰਾਮ ਕਰੋ, ਮੈਂ ਰੋਟੀ ਲਿਆਉਣੀ ਆ।
ਹੋਰ ਆ ਲਿਆ ਰੋਟੀ। ਹਾਏ। ਚਿੰਤਾ ਨਾ ਕਰਾਂ ਹੋਰ ਕੀ ਕਰਾਂ ਮਾਂ, ਚਿੰਤਾ ਤਾਂ ਕਰਨੀ ਹੋਈ ਆ। ਆਹੀ ਚਿੰਤਾ ਤਾਂ ਮੈਨੂੰ ਵੱਢ ਵੱਢ ਖਾਈ ਜਾਂਦੀ ਆ, ਦਿਨ ਰਾਤ ਨੀਂਦ ਨਹੀਂ ਆਉਂਦੀ।
ਵਧੀਆ ਵਧੀਆ ਕਣਕ।
ਹੋਰ ਠੀਕ ਹੈ ਬਾਈ?
ਹਾਂ ਠੀਕ ਠਾਕ। ਹੋਰ ਭਾਈ ਮਨੀ ਠੀਕ ਆ?
ਹੋਰ ਬਸ ਵਧੀਆ ਹੀ ਵਧੀਆ। ਹੋਰ ਕਿੰਮਾ ਬਹੁਤ ਟਾਈਮ ਬਾਅਦ ਮਾਰਿਆ ਗੇੜਾ ਤੁਸੀਂ ਤਾਂ।
ਹੋਰ ਬਸ ਤੈਨੂੰ ਪਤਾ ਕੰਮ ਧੰਦੇ ਜੇ ਕੁਛ ਸੀਰੀਏ ਆ ਜਾਂਦਾ ਖੇਤ ਖੂਤ, ਮੈਂ ਤਾਂ ਜਾ ਰਿਹਾ ਸੀ ਪਾਸੇ ਕੰਮ ਜਿਹਾ ਸੀਗਾ।
ਆਈ ਹੈ। ਅੱਛਾ, ਮਹਾ ਕਿਤੇ ਠੰਡ ਠੁੰਡ ਕਰਕੇ ਰੱਬ ਨੇ ਹੁਣ ਤਾਂ ਹੀ ਨਿਕਲਦੇ ਬਾਹਰ।
ਨਾ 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 ਬਸ ਕੰਮ ਧੰਦੇ ਵਗ ਜਾਂਦੇ ਹੈਗੇ।
ਅੱਛਾ, ਬਸ ਮੈਂ ਵੀ ਅੱਜ ਕੱਲ ਰੇਰੂ ਜੀ ਪਾਤੀ ਤੀ।
ਵਧੀਆ ਖੜੇ ਕਣਕ
ਹਾਂ ਵਧੀਆ ਹੋ ਰਹੀ ਹੈ, ਕੇਰਾਂ ਜੀ ਤਾਂ ਆਸ ਜੀ ਉਹ ਕੀਤੀ ਸੁਪਰ ਸੀਡਰ ਨਾਲ ਬਿਜਾਈ ਤੀ।
ਸੁੰਡ ਸੰਡ ਜਾਂ ਤਾਂ ਨਹੀਂ ਪਿਆ ਭਲਾ? ਅੱਛਾ,
ਕੇਰਾਂ ਤਾਂ ਐ ਲੱਗਿਆ ਦੀ ਵੀ ਬਣ ਗਿਆ ਕੰਮ ਜਿਹਾ ਵੀ ਸੁਣ ਸੁਣ, ਫਿਰ ਉਹ ਚਲੋ ਨਾਲ ਦੀ ਨਾਲ ਰੇਸ ਫਰੀ ਜੀ ਕਰਨਾ ਜਿਹੜਾ ਸਾਰਾ ਕਰਕੇ ਹੁਣ ਆ ਸਾਰਾਂ ਦੀ ਇਹੀ ਹਾਲ ਹੈ।
ਸਾਰੀ ਕਣਕ ਐਗਤੀ ਇਹੀ ਜੀ ਨੇ।
ਜੀਰੀ ਪਹਿਲਾਂ ਮਾੜੀ ਨਿਕਲ ਗਈ ਸ- ਬਸ।
ਹਾਂ
ਬਾਕੀ ਤੁਹਾਨੂੰ ਪਤਾ ਹੀ ਆ, ਪਹਿਲਾਂ ਉਧਰ ਉਲਝ ਰਹੇ ਤੇ ਕੁੜੀ ਵਾਲੇ ਕੰਮ ਜਿਹੇ ਚ, ਤਾਂ ਕਰਕੇ।
ਹਾਂ। ਹੋਰ ਭਾਈ ਲੈ ਉਹਦਾ ਮੈਨੂੰ ਪਤਾ ਲੱਗਿਆ ਉਹ ਤਾਂ ਮਨੀ ਖਾਸਾ ਹੈ, ਕੰਮ ਖਰਾਬ ਹੋ ਗਿਆ ਹੈ।
ਉਹ ਤਾਂ ਜੀ ਹੁਣ ਬਸ ਕੀ ਕਰੀਏ ਫਿਰ, ਜਿਹੜਾ ਕਿਸਮਤਾਂ ਦੇ ਰੌਣੇ ਨੇ।
ਗੱਲ ਤਾਂ ਤੇਰੀ ਸਿਆਣੀ ਹੈ।
ਹੂੰ ਪਹਿਲਾਂ ਬਾਪੂ ਵਗ ਗਿਆ ਪਿਛਲੇ ਸਾਲ, ਡੇਢ ਸਾਲ ਪਹਿਲਾਂ, ਫਿਰ ਪ੍ਰਾਹੁਣੇ ਵਾਲਾ ਹੋ ਗਿਆ।
ਹੋਰ ਉਹ ਵੀ ਮਾੜਾ ਹੀ ਹੋਇਆ, ਤੇਰੇ ਗਲ ਪੈ ਗਿਆ ਸਾਰਾ ਢੋਲ।
ਹਾਂ, ਉਦੋਂ ਬਾਅਦ ਪ੍ਰਾਹੁਣੇ ਵਾਲਾ ਚੱਲ ਐ ਤੀ ਕਿਰਾਂ ਤਾਂ ਵੀ ਚੱਲ ਬਾਪੂ ਨੇ ਵਿਆਹ ਕਰਤਾ ਜੀ ਕੁੜੀ ਦਾ, ਵੀ ਚੱਲ ਵਧੀਆ ਵਿਚਾਰੀ ਆਪਦੇ ਘਰੇ ਵੱਸਦੀ ਹੋਊਗੀ।
ਗਾਹਾਂ ਗਾਹਾਂ ਭਾਈ ਦੇਖਿਆ ਕੋਈ ਰਿਸ਼ਤੇ ਰਿਸ਼ਤੇ ਦਾ?
ਉਹ ਗਾਹਾਂ ਤਾਂ ਹੀ ਹੁਣ ਇਹ ਹੋ ਰਿਹਾ, ਉਧਰੋਂ ਦਾ ਜਵਾਬ ਜਾਂ ਨਿਬੜ ਨਿਬੜਈਆ ਹੋ ਗਿਆ। ਉਹ ਕਹਿੰਦੀ ਵੀ ਅਸੀਂ ਤਾਂ ਰੱਖਦੀ ਨਹੀਂ ਪ੍ਰਾਹੁਣਾ ਪੂਰਾ ਹੋਣ ਤੋਂ ਬਾਅਦ, ਤੇ ਉਦੋਂ ਬਾਅਦ ਕੋਈ ਆ ਹੀ ਨਹੀਂ ਰਿਹਾ, ਕੋਈ ਨਾ ਕੋਈ ਕਰਾ ਰਿਹਾ।
ਅੱਛਾ ਹਾਂ,
ਪਹਿਲਾਂ ਮਸਾ ਹੋਇਆ ਸੀ।
ਮੇਰੀ ਗੱਲ ਸੁਣ ਮਣੀ ਸਿਆ, ਆਪਣੀ ਰਿਸ਼ਤੇਦਾਰੀ ਚ ਆ ਮੁੰਡਾ।
ਹਾਂ। ਅੱਛਾ ਜੀ।
ਹਾਂ, ਜੇ ਤੂੰ ਕਹੇ ਭਾਈ ਮੈਂ ਗੱਲ ਤੋਰ ਲੈਣਾ,
ਨਾ ਨਾ ਬਈ, ਇਹ ਚ ਕਹਿਣ ਦੀ ਤਾਂ ਬਾਈ ਸਾਹਿਬ ਗੱਲੇ ਨਹੀਂ ਕੋਈ, ਤੁਸੀਂ ਤੋਰੋ ਤਾਂ ਗੱਲ। ਅਸੀਂ ਤੱਕ ਭਾਲਦੇ ਦੀ ਵੀ ਚੱਲ ਵਿਚਾਰੀ ਦਾ ਦੁਬਾਰੋਂ ਕੋਈ ਘਰ ਵਾਜੇ ਮੇਰੀ ਭੈਣ ਦਾ ਹੈ, ਕਿਉਂਕਿ ਤੁਹਾਨੂੰ ਪਤਾ ਵੀ ਨਾ ਤਾਂ ਹੁਣ ਇਹ ਜੇ ਲੈਣ ਦੇਣ ਜੋਗੇ ਰਹੇ, ਹੁਣ ਦੁਬਾਰੋਂ ਕਰਜ਼ਾ ਪਹਿਲਾਂ ਚੜਿਆ ਪਿਆ ਹਨਾ, ਆਹ ਚੀਜ਼ ਹੈ।
ਤਾਂ ਹੀ ਉਹੀ ਗੱਲ ਕਰਦਾ। ਤੂੰ ਮਾਸੀ ਵਰਗੀ ਨਾਲ ਕਰ ਲਈ ਰਹਿ, ਕਹਿੰਦੀ ਬਾਈ ਮਿਲਿਆ ਸੀਗਾ।
ਹਾਂ ਠੀਕ ਹੈ ਬਾਈ,
ਹਾਂ
ਕੋਈ ਨਾ ਬਾਈ, ਇਹਦਾ ਤੂੰ ਟੈਨਸ਼ਨ ਨਾ ਮੰਨ ਫਿਰ, ਇਹ ਤਾਂ ਮੈਂ ਮੈਂ ਕ- ਉਹ ਕਰਦਾ ਬਸ ਜਾ ਕੇ ਮੈਂ।
ਹਾਂ, ਮੈਨੂੰ ਮੈਂ ਇੱਕ ਦੋ ਦਿਨਾਂ ਚ ਮਾਰੂੰ ਗੇੜਾ, ਚੰਗਾ ਲੰਘਦੇ ਟੱਪਦੇ ਲਾ ਦੀ ਮੈਨੂੰ ਸੁਨੇਹਾ।
ਹਾਂ ਨਾ ਨਾ ਬਸ ਸੁਨੇਹਾ ਕੀ, ਮੈਂ ਜਾ ਕੇ ਮੰਮੀ ਉਹਨਾਂ ਨਾਲ ਗੱਲ ਕਰਦਾ, ਉਹ ਤਾਂ ਰਾਜੀ ਹੋ ਨੇ, ਤੁਸੀਂ ਜਾ ਕੇ ਕਰੋ ਗੱਲਬਾਤ ਮੁੰਡੇ ਵਾਲਿਆਂ ਨਾਲ।
ਹਾਂ ਠੀਕ ਹੈ, ਨਾਲੇ ਫਿਰ ਤੇਰਾ ਵੀ ਕਰਾਂਗੇ ਗਾ। ਹਾਂ ਹੁਣ ਤੇਰੀ ਵੀ ਉਮਰ ਹੋਈ ਪਈ ਆ।
ਹਾਂ ਹਾਂ ਹਾਂ, ਚੱਲ ਮੇਰਾ ਤਾਂ ਚੱਲ ਭੈਣ ਦਾ ਹੋ ਜੇ ਹੁਣ ਐਤਕੀ, ਅ- ਅੱਗੇ ਕਰ ਲਾਂਗੇ ਫਿਰ।
ਕੋਈ ਨਾ ਕੋਈ ਨਾ, ਹਾਂ ਤੂੰ ਮੈਨੂੰ ਦੱਸੀ ਫਿਰ, ਕੋਈ ਨਾ ਆਪਾਂ ਕਰਦੇ ਹਾਂ।
ਕੋਈ ਕੋਈ ਨਾ ਜੀ, ਠੀਕ ਠੀਕ, ਚੱਲ ਵਧੀਆ।
ਹਾਂ ਠੀਕ ਆ।
ਚੱਲ ਜੇ ਬਾਈ ਕਹਿੰਦਾ ਨਾ ਵੀ ਇਹ ਰਿਸ਼ਤਾ ਬਣ ਗਿਆ ਤਾਂ ਨਾਲੇ ਤਾਂ ਮੇਰੀ ਭੈਣ ਦਾ ਉਹ ਹੈ, ਮੇਥੋਂ ਵੀ ਉਹਦਾ ਮੂੰਹ ਜਿਹਾ ਦੇਖਿਆ ਨਹੀਂ ਜਾਂਦਾ ਜਿਹੜਾ ਸਾਰਾ ਦਿਨ ਰਸੋਈ 'ਚ ਬੈਠੀ ਰਹਿੰਦੀ ਹੈ। ਹੋਰ ਉਦੋਂ ਦੀ ਬੋਲਦੀ ਨਹੀਂ ਢੰਗ ਨਾਲ ਜਿੱਦਾਂ ਦਾ ਪ੍ਰਾਹੁਣਾ ਮਰਿਆ। ਚੱਲ ਜੇ ਰਿਸ਼ਤਾ ਬਣ ਗਿਆ ਨਾ ਫਿਰ ਸਾਸ ਵੀ ਸੁੱਖ ਦਾ ਸਾਹ ਲੈਣ ਜੋਗੇ ਹੋ ਜਾਂਗੇ। ਇਹ ਪਰਮਾਤਮਾ ਕਰੀ ਕਿਰਪਾ। ਕਿਵੇਂ ਮਾਂ ਟਾਈਮ ਨਾਲੇ ਪੈ ਗਈ ਹੈਂ, ਜੰਮੀ ਪਈ ਐ।
ਬੇ ਕਾਹਦਾ ਪੈ ਗਈ?
ਆ ਦਵਾਈ ਜੀ ਖਾ ਕੇ ਸੁੱਤੀ ਸੀ।
ਅੱਛਾ।
ਬਿੰਦ ਹੋਰ।
ਹਲੇ ਹੋਇਆ ਨਹੀਂ ਸੈੱਟ ਤੇਰਾ ਪੈਰ?
ਬੇ ਕਾਹਨੂੰ ਸੈੱਟ ਹੋਇਆ, ਦੁਖੀ ਜਾਂਦੀ ਆ ਲੱਤ ਹਜੇ, ਮੂੰਹ ਜਿਹਾ ਬਣਿਆ ਹੁਣ ਮਾੜਾ ਜਿਹਾ।
ਲੈ ਆ ਮੈਂ ਖੇਤ ਨੂੰ ਤਾਂ ਗਿਆ ਸੀ, ਤੂੰ ਮੈਨੂੰ ਕਹਿੰਦੀ ਮੈਂ ਲਿਆਉਂਦਾ ਹੈ।
ਬੇ ਤੂੰ ਕਿੱਥੇ ਕਿੱਥੇ ਜਾਵੇਂਗਾ ਪੁੱਤ, ਹੁਣ ਤੂੰ ਦਵਾਈ ਲਿਆਉਂਦਾ ਕਿ ਖੇਤ ਜਾਂਦਾ? ਚੱਲ ਕੋਈ ਨਾ, ਮੈਂ ਲੈ ਆਈ ਜਾ ਕੇ ਬਿੰਦ ਚ।
ਮੈਂ ਇੱਕ ਤਾਂ ਤੂੰ ਆ ਨਾ ਕਿਹਾ ਕਰ ਬਾਰ-ਬਾਰ ਵੀ ਤੂੰ ਕਿੱਧਰ ਕਿੱਧਰ ਜਾ। ਹੁਣ ਫਿਰ ਜਿਹੜਾ ਘਰ ਦੇ ਕੰਮ ਨੇ ਕਬੀਲਦਾਰੀਆਂ ਤਾਂ ਕਰਨੇ ਪੈਣਗੇ। ਹੁਣ ਤੈਨੂੰ ਵੀ ਪਤਾ ਬਾਪੂ ਤੋਂ ਬਾਅਦ ਕੌਣ ਹੈ
ਬੇ ਪੁੱਤ ਤੇਰੀ ਕਿਹੜਾ ਹੁਣ ਇੰਨੀ ਉਮਰ ਸੀਗੀ ਕਬੀਲਦਾਰੀਆਂ ਚੱਕਣ ਵਾਲੀ, ਹੁਣ ਪਿਓ ਤੋਂ ਬਾਅਦ ਤੇਰੇ ਸਿਰ ਪੈ ਗਈ ਸਾਰੀ ਜ਼ਿੰਮੇਵਾਰੀ।
ਫਿਰ, ਹੋਰ ਕੌਣ ਕਰੂਗਾ? ਹੂੰ ਹੋਰ ਕੌਣ ਕਰੂਗਾ? ਹੋਰ ਤੁਸੀਂ ਜਾਓਗੇ ਖੇਤ ਫਿਰ। ਹੁਣ ਜੇ ਮੈਂ ਹੈਗਾ ਮੈਂ ਕਰੂੰਗਾ ਨਹੀਂ, ਜੇ ਨਾ ਕਰਿਆ ਚੱਕ ਕੇ ਇੱਧਰ ਇਹਨਾਂ ਨੂੰ ਦੇਤੀ ਠੇਕਿਆਂ ਤੇ, ਇਹ ਵਿੱਚੋਂ ਨਾਲ ਤਾਂ ਖਾਈ ਜਾਇਆ ਕਰਨਗੇ, ਨਾਲੇ ਆਪਣੇ ਆਪਾਂ ਨੂੰ ਕੁਛ ਨਹੀਂ ਬਚਣਾ ਹੈ, ਆਪਣੀ ਜ਼ਮੀਨ ਦੱਬ ਜਾਣਗੇ।
ਆਹੋ ਉਹ ਵੀ ਗੱਲ ਤੇਰੀ ਠੀਕ। ਹਾਂ
ਜੇ ਨਾ ਕਰਾਂਗੇ ਨਾਲੇ ਕਹਿਣਗੇ ਮਲੰਗ ਨੇ ਵੀ ਬ- ਕੰਮ ਧੰਦਾ ਨਹੀਂ ਕਰਦੇ ਹੈਂ।
ਉਹ ਤਾਂ ਪੁੱਤ ਤੇਰੀ ਗੱਲ ਠੀਕ ਆ।
ਇਹ ਤਾਂ ਹੁਣ ਕਰਨੀ ਪਊ। ਚੱਲ ਤੂੰ ਛੱਡ, ਕਿਹੜੀਆਂ ਗੱਲਾਂ ਲੈ ਕੇ ਬਹਿ ਜਾਂਦੀ ਹੈ।
ਹਾਂ।
ਉਹ ਮੈਨੂੰ ਤਾਂ ਨਾ ਸੱਚ ਮਰੀਕ ਮਿਲਿਆ ਜੀ ਮਲਈ ਖਾਣਿਆਂ ਦਾ, ਉਹ ਆਪਣਾ ਗਵਾਂਢੀ ਖੇਤ ਵਾਲਾ ਜਾਣਦੇ, ਉਹ ਮਿਲਿਆ ਸੀ ਮੈਨੂੰ।
ਅੱਛਾ, ਕੀ ਕਹਿੰਦਾ? ਹਾਂ ਹਾਂ, ਕੀ ਕਹਿੰਦਾ?
ਉਹ ਕਹਿੰਦਾ ਕਹਿੰਦਾ ਵੀ ਕੁੜੀ ਦਾ ਰਿਸ਼ਤਾ ਕਹਿੰਦਾ ਸੀ, ਕਹਿੰਦਾ ਵੀ ਜੇ ਤੁਸੀਂ ਕਰ ਰਹੇ ਵੀ ਕਿਤੇ ਕਰਿਆ ਨਹੀਂ। ਮੈਂ ਕਿਹਾ ਅਸੀਂ ਤਾਂ ਨਹੀਂ ਕਿਤੇ ਕਰਿਆ ਭਾਈ ਸਾਹਿਬ।
ਹਾਂ ਹਾਂ ਹਾਂ।
ਕਹਿੰਦਾ ਵੀ ਮੈਂ ਮੇਰੀ ਨਿਗਾਹ 'ਚ ਹੈਗਾ ਰਿਸ਼ਤੇ 'ਚ ਮੁੰਡਾ, ਵੀ ਕਹਿੰਦਾ ਘਰੇ ਪੁੱਛ ਲਈ।
ਅੱਛਾ
ਮੈਂ ਕਿਹਾ ਘਰੇ ਤਾਂ ਪੁੱਛਿਆ ਪੁੱਛਾਇਆ ਹੀ ਹੈ, ਕਹਿੰਦਾ ਮੈਂ ਕਿਹਾ ਆ ਮੈਂ ਕਿਹਾ ਵੀ ਰਿਸ਼ਤਾ ਦੇਖ ਲਓ, ਠੀਕ ਹੈ
ਲੈ ਠੀਕ ਆ, ਫਿਰ ਤੂੰ ਕਹਿ ਦਿੰਦਾ ਵੀ ਹਾਂ ਕੋਈ ਨਾ ਦੇਖ ਲਾਂਗੇ।
ਨਾ। ਮੈਂ ਤਾਂ ਮੈਂ ਕਹਿ ਤਾ ਉਹਦੇ ਨਾ ਇੱਕ ਅੱਧੇ ਦਿਨ ਚ ਆਊਗਾ, ਠੀਕ ਹੈ, ਆ ਕੇ ਦੱਸ ਦੂ ਆਪਾਂ ਨੂੰ ਕੀ ਗੱਲਬਾਤ ਹੈ।
ਹਾਂ ਠੀਕ ਆ ਠੀਕ ਆ ਠੀਕ।
ਨਾਲੇ ਐਂ ਆਵਾਂ ਹੁਣ ਇੱਕ ਇੱਕ ਨਾ ਇੱਕ ਦਿਨ ਤਾਂ ਤੋਰਨੀ ਹੈ।
ਤੇ ਹੋਰ
ਹੂੰ ਹੋਰ ਕੋਈ ਕਰਾਉਂਦਾ ਵੀ ਨਹੀਂ ਰਿਸ਼ਤਾ, ਪਹਿਲਾਂ ਨਾ ਮਸਾ ਬਣਿਆ ਤੇ ਤੈਨੂੰ ਵੀ ਪਤਾ ਹੈ।
ਹਾਂ ਹੋਰ ਕੀ ਆ।
ਹੈਂ ਚੱਲ ਜਿਹੜਾ ਵੀ ਊਂ ਤਾਂ ਮੈਂ ਕਹਿ ਤਾ ਸੀ ਮੈਂ ਸਾਡੇ ਕੋਲ ਲੈਣ ਦੇਣ ਨੂੰ ਨਹੀਂ ਇੰਨਾ ਕੁਛ ਹੈਗਾ ਹੁਣ, ਵੀ ਪਹਿਲਾਂ ਮਸਾ ਕਰਿਆ ਸੀ, ਪਹਿਲਾਂ ਵਾਲੇ ਹਾਲੇ ਕਰਜ਼ਾ ਚੜਿਆ ਪਿਆ ਸਾਡੇ ਸਿਰ ਵੀ ਕਿੱਧਰ ਕਿੱਧਰ ਹੋਈਏ।
ਆਹੋ ਹਾਂ ਆਹੋ ਕਿ ਭਾਈ ਅਸੀਂ ਕੁਛ ਦੇਣਾ ਲੈਣਾ ਨਹੀਂ ਹੈਗਾ, ਸਾਡੇ ਕੋਲ ਤਾਂ ਕੁੜੀ ਕੁੜੀ ਹੋਈ ਆ।
ਨਾਲੇ ਮੈਨੂੰ ਤਾਂ ਆਪ ਇਸ ਚੀਜ਼ ਦੀ ਟੈਨਸ਼ਨ ਰਹਿੰਦੀ ਵੀ ਬਸ ਵੀ ਕਿਹਨਾਂ ਕੁੜੀ ਦਾ ਕਰ ਦਈਏ, ਵੀ
ਹੋਰ ਮੈਨੂੰ ਤਾਂ ਆਪ ਆਹੀ ਟੈਨਸ਼ਨ ਖਾਈ ਜਾਂਦੀ ਆ ਦਿਨ ਰਾਤ।
ਟੈਨਸ਼ਨ ਜਿਹੀ ਨਿਬੜ ਜੂਗੀ, ਮੁੜ ਕੇ ਫਿਰ ਐਂ ਨਹੀਂ ਰਹੂਗਾ। ਨਾਲੇ ਹੂੰ,
ਇੱਕ ਵਾਰੀ ਤਾਂ ਮਸਾਂ ਤੋਰੀਆਂ ਜਾਂਦੀਆਂ ਹਨਾ, ਫਿਰ ਤੇਰਾ ਵੀ ਕਰਨਾ।
ਉਹ ਮੇਰਾ ਤਾਂ ਆਪੇ ਹੋ ਜੂਗਾ, ਮੇਰੇ ਤਾਂ ਜਿਹੜਾ ਕਿਸਮਤ 'ਚ ਲਿਖਿਆ ਹੋਇਆ ਹੋਣਾ ਹੋਊਗਾ ਹੋ ਜੂਗਾ। ਨਾਲੇ ਮਾਂ ਇਹਨਾਂ ਦੇ ਮੂੰਹ ਬੰਦ ਹੋਣਗੇ ਜਿਹੜੇ ਬੁੱਲਾਂ ਵਿੱਚ ਦੀ ਹੱਸਦੇ ਨੇ, ਇਹਨਾਂ ਨੂੰ ਤਾਂ ਐਂ ਹੈ ਵੀ ਆਪਾਂ ਨੂੰ ਕਿਹੜਾ ਕੁਛ ਪਤਾ ਹੈ। ਕੋਈ ਨਾ ਤੂੰ ਟੈਨਸ਼ਨ ਨਾ ਲੈ, ਸਾਰਾ ਕੁਛ ਟਾਈਮ ਨਾਲ ਆਪਾਂ ਆਪੇ ਸੈੱਟ ਕਰ ਲਾਂਗੇ।
ਸੁਮਨ ਪੁੱਤ ਰੋਟੀ ਲਿਆ ਮਨੀ ਨੂੰ।
ਹੋਰ ਮਾਂ ਮੈਂ ਤਾਂ ਊਈਂ ਫਾਲਤੂ ਟੈਨਸ਼ਨਾਂ ਲੈ ਕੇ ਬਹਿ ਜਾਂਦਾ, ਨਾਲੇ ਮੈਂ ਰੋਜ਼ ਸੋਚਦਾ ਵੀ ਸੋਚਣਾ ਨਹੀਂ ਹੈਗਾ ਇਹ ਚੀਜ਼ਾਂ ਬਾਰੇ।
ਹੋਰ ਵੇ ਸਵੇਰ ਦਾ ਭੁੱਖਾ ਤੁਰਿਆ ਫਿਰਦਾ।
ਹਾਂ ਮੰਮੀ, ਕੀ ਗੱਲ ਹੋ ਗਈ?
ਕੁੜੇ ਰੋਟੀ ਲਿਆ ਦੇ ਮੁੰਡੇ ਨੂੰ, ਸਵੇਰ ਦਾ ਭੁੱਖਾ ਤੁਰਿਆ ਫਿਰਦਾ।
ਉਹ ਹੋਰ ਬਾਈ ਤੂੰ ਐਂ ਕਰ, ਰੋਟੀ ਪਾ ਕੇ ਲਿਆ, ਫਿਰ ਮੈਂ ਮਾੜਾ ਜਿਹਾ ਜਾਣਾ ਸ਼ਹਿਰ 'ਚ, ਸਮਾਨ ਸਮੂਨ ਲਿਆਈਏ।
ਚੱਲ ਲਿਆਉਣੀ ਆ ਮੈਂ। ਮੰਮੀ ਤੁਹਾਨੂੰ ਵੀ ਲਿਆਦਾ?
ਨਹੀਂ ਲਿਆ ਦੇ ਇੱਕ ਅੱਧੀ ਮੈਂ ਖਾ ਲੂੰ।
ਚੱਲ ਲਿਆਉਣੀ ਆ ਫਿਰ ਮੈਂ।
ਮੈਨੂੰ ਤਾਂ ਇਹਦੀ ਓ ਚਿੰਤਾ ਲੱਗੀ ਪਈ ਹੈ, ਕੀ ਕਰਾਂ ਪੁੱਤ।
ਤੂੰ ਟੈਨਸ਼ਨ ਨਾ ਲੈ, ਅਮਰੀਕ ਨਾਲ ਹੋ ਗਈ ਨਾ ਗੱਲ, ਉਹ ਆਪੇ ਹੱਲ ਕਰ ਦੂਗਾ।
ਠੀਕ।
ਨਾਲੇ ਇਹੋ ਜਿਹਾ ਬੰਦਾ ਪਹਿਲੀ ਵਾਰ ਮਿਲਿਆ ਨਹੀਂ, ਕੋਈ ਨਹੀਂ ਕਿਸੇ ਨੂੰ ਕਰਾਉਂਦਾ।
ਹਾਂ।
ਅਗਲਾ ਮੈਨੂੰ ਕਹਿੰਦਾ ਬਈ ਜੇ ਕੋਈ ਰਿਸ਼ਤਾ ਭਾਲਿਆ ਕਿ ਨਾ, ਮੈਂ ਕਿਹਾ ਨਾ ਜੀ, ਕਹਿੰਦਾ ਮੈਂ ਕਰਾ ਦੂੰਗਾ। ਮੈਂ ਅੱਧੀ ਟੈਨਸ਼ਨ ਨਿਬੜ ਗਈ ਆਪਣੀ।
ਠੀਕ।
ਹੂੰ।
ਕਿਹਦਾ ਆ ਗਿਆ ਹੈ? ਇਹਦਾ ਇਸ ਵੇਲੇ ਫੋਨ? ਹੈਲੋ, ਹਾਂ ਰੁਕ ਜਾ, ਮੈਂ ਬਾਹਰ ਜਾ ਕੇ ਗੱਲ ਕਰਦੀ। ਹੈਲੋ, ਹਾਂ ਉਹ ਕੀ ਆ, ਤੂੰ ਵੀ ਕਿਹੋ ਜਿਹੇ ਟਾਈਮ ਫੋਨ ਕਰਦਾਗਾ? ਹਾਂ ਕਿੱਥੇ? ਓਹੋ ਮੰਮੀ ਘਰੇ ਹੀ ਆ, ਸੁੱਤੀ ਪਈ ਆ ਮੰਮੀ। ਅੱਛਾ ਚੱਲ ਦੇਖਦੀ ਆ, ਕੋਈ ਨਹੀਂ ਮਾਰਦੀ ਆ ਬਹਾਨਾ, ਕੋਈ ਨਹੀਂ ਮੈਂ ਆਉਂਗੀ ਬਸ ਪੰਜ ਮਿੰਟ ਹੀ, ਠੀਕ ਆ ਨਾ? ਬਾਹਲਾ ਟਾਈਮ ਨਹੀਂ ਮੈਂ ਖੜਨਾ ਹੈਗਾ। ਠੀਕ ਹੈ ਚੰਗਾ, ਠੀਕ ਹੈ।
ਕਮਾਲ ਹੋ ਗਿਆ ਯਾਰ, ਕਦੋਂ ਦਾ ਫੋਨ ਕਰਿਆ, ਹਜੇ ਤੱਕ ਨਹੀਂ ਆਈ ਹੈਗੀ। ਫਿਰ ਕਹਿੰਦੇ ਮੈਨੂੰ ਕਹਿੰਦਾ ਹੈ ਵੀ ਕੋਈ ਉਰੇ ਦੇਖ ਲੂਗਾ, ਫਿਰ ਪੰਗਾ ਛੱਡ ਜੂਗਾ। ਉਰੇ ਖੇਤ 'ਚ ਖੜੇ ਆ। ਆ ਜਾ।
ਇਹ ਮਰਵਾਊ ਕਿਸੇ ਦਿਨ, ਬਸ ਕਿਸੇ ਨੇ ਦੇਖ ਲਿਆ ਤਾਂ ਕੀ ਕਹੂ।
ਉਹ ਆਉਂਦੀ ਹੈ, ਪੁੱਛਦਾ ਇਹਨੂੰ ਮੈਂ। ਆਓ ਸੋਹਣੇ, ਆ ਜਾਓ। ਕਿੰਨਾ ਟਾਈਮ ਹੋ ਗਿਆ ਤੈਨੂੰ ਫੋਨ ਕਰੇ ਨੂੰ, ਤੂੰ ਪਹੁੰਚੀ ਤੂੰ ਹੁਣ ਹੈ।
ਲੈ ਤੁਸੀਂ ਤਾਂ ਵਿਹਲੇ ਹੋ, ਮੈਨੂੰ ਤੁਹਾਨੂੰ ਪਤਾ ਕਿੰਨੇ ਕੰਮ ਰਹਿੰਦੇ ਆ ਘਰੇ।
ਓਏ ਕੰਮ ਤਾਂ ਮੈਨੂੰ ਪਤਾ ਹੈ ਬੇਬੇ ਮੇਰੀਏ, ਤੇ ਤੂੰ ਮੇਰੇ ਕਨੀ ਤਾਂ ਸੋਚ ਵੀ ਜਿਹਨੇ ਫੋਨ ਕਰ ਰੱਖਿਆ, ਜਿਹਨੂੰ ਮਿਲਣ ਆ ਰਹੀ ਹੈ, ਵੀ ਤੂੰ ਛੇਤੀ ਤਾਂ ਆ ਸਕਦੀ ਐ। ਹੈਂ।
ਛੇਤੀ ਤਾਂ ਆ ਸਕਦੇ ਯਾਰ ਮੈਂ ਗੱਲ।
ਤੇ ਮੈਨੂੰ ਐਂ ਦੱਸ, ਨਾ ਤਾਂ ਮੈਨੂੰ ਕਰਿਆ ਫੋਨ, ਨਾ ਤੂੰ ਮਿਲਣ ਆਈ ਹੈ, ਕਿ ਤੂੰ ਇਹੋ ਜਿਹਾ ਕਿੱਥੇ ਵੜ ਰਹੀ ਸੀ?
ਹੂੰ ਹੂੰ ਨਾ ਚੱਲ ਮੈਂ ਤਾਂ ਨਹੀਂ ਕਰਿਆ ਤੇ ਤੁਸੀਂ ਆਪ ਹੀ ਕਰ ਲੈਂਦੇ, ਤੁਸੀਂ ਨਹੀਂ ਕੀਤਾ।
ਯਾਰ ਮੈਂ ਕਿਵੇਂ ਕਰਦਾ ਹੁਣ, ਮੈਨੂੰ ਆਏ ਆ ਵੀ ਤੇਰੀ ਮੰਮੀ ਚੱਕ ਲੇ ਜਾਂ ਤੇਰੇ ਭਾਈ ਨੇ ਚੱਕ ਲਿਆ, ਫੇਰ ਔਖਾ ਹੋ ਜਾਂਦਾ ਹੈ। ਤੂੰ ਆਪ ਕਰ ਸਕਦੀ ਸੀ ਫੋਨ ਤਾਂ।
ਤੁਹਾਨੂੰ ਪਤਾ ਤਾਂ ਹੈ ਕੀ ਕੁਛ ਬਣ ਗਿਆ ਮੇਰੇ ਨਾਲ, ਨਾਲੇ ਹੁਣ ਮੇਰਾ ਘਰੋਂ ਨਿਕਲਣਾ ਬਹੁਤ ਔਖਾ।
ਓਏ ਮੈਂ ਤਾਂ ਮੰਨਦਾ ਤੇਰਾ ਔਖਾ ਹੈ, ਤੂੰ ਮੇਰੇ ਵੱਲ ਵੀ ਦੇਖ, ਔਖਾ ਤਾਂ ਮੇਰਾ ਵੀ ਬਹੁਤ ਹੈ।
ਤੁਹਾਡਾ ਬਸ ਚੱਲੇ ਨਾ ਤਾਂ ਤੁਸੀਂ ਤਾਂ ਰੋਜ਼ ਹੀ ਸੱਦ ਲਓ ਮੈਨੂੰ।
ਉਹ ਤੈਨੂੰ ਰੋਜ਼ ਕਦੋਂ ਕਿਹਾ ਹੈ? ਮੈਂ ਤੈਨੂੰ ਕਿਹਾ ਇੱਕ ਦਿਨ ਆ ਜਾ, ਤੂੰ ਕਦੇ ਫੋਨ ਕਰ ਲੈ, ਕਦੇ ਮਿਲਣ ਆ ਜਾ।
ਚੱਲ ਐਂ ਕਰੋ, ਹੁਣ ਮੈਂ ਆ ਗਈ, ਹੁਣ ਮੇਰੇ ਪਾਲੋ ਦਰਸ਼ਨ ਜਿਹੜੇ ਪਾਉਣੇ ਆ ਤੁਸੀਂ।
ਉਹ ਦਰਸ਼ਨ ਦਾ ਪਾਉਂਗਾ ਮੈਂ, ਤੂੰ ਹੁਣ ਮੇਰੇ ਵੱਲ ਦੇਖ, ਉਮਰ ਮੇਰੀ ਵੀ ਲੰਘਦੀ ਜਾ ਰਹੀ ਹੈ, ਕੋਈ ਹੀਲਾ ਕਰ।
ਤੁਹਾਡੇ ਕੋਲੇ ਤਾਂ ਨਾ ਆਹੀ ਗੱਲਾਂ ਹੁੰਦੀਆਂ ਜਦੋਂ ਦੇਖ ਲਓ।
ਲੈ ਕਾ ਗੱਲਾਂ ਤੂੰ ਤਾਂ ਮਜ਼ਾਕ 'ਚ ਕਰਦੀ ਆ ਸੁਮਨ, ਮੈਂ ਤੈਨੂੰ ਸੱਚੀ ਗੱਲ ਕਹਿ ਰਿਹਾ। ਜੇ ਕੱਲ ਨੂੰ ਮੇਰਾ ਕਿਤੇ ਰਿਸ਼ਤਾ ਹੋ ਗਿਆ ਨਾ, ਫਿਰ ਦੇਖੇਂਗੀ।
ਚੱਲ ਐਂ ਕਿਵੇਂ ਹੋ ਜਾਊਗਾ, ਮੈਂ ਹੋਣ ਦੇਵਾਂਗੀ?
ਹਾਂ, ਉਹ ਪਰ ਮੈਂ ਉਹੀ ਤਾਂ ਗੱਲ ਕਹਿਣਾ ਵੀ ਤੂੰ ਕੋਈ ਗੱਲ ਰਾਹ ਪਾ।
ਪਾਸਤਾ ਹੋ ਜਾਏਗਾ ਉਹ ਐਕਟੀ।
ਹੋ ਜੂ ਹੋ ਜੂ, ਐਤਕੀ ਗੇਮ ਤਾਂ ਹੋ ਜੂ।
ਲੈ ਬਾਈ, ਪਾਸ ਤਾਂ ਹੋਣਾ ਹੀ ਆਪੇ। ਹੋਰ ਠੀਕ ਹੈ?
ਸਤਿ ਸ਼੍ਰੀ
ਹਾਂ ਵਧੀਆ ਮਨੀ, ਵਧੀਆ।
ਸਤਿ ਸ਼੍ਰੀ ਅਕਾਲ।
ਅਕਾਲ ਜੀ।
ਸਕੂਲ ਨਹੀਂ ਗਿਆ?
ਅੱਜ ਜੀ ਸਾਡੇ ਪੇਪਰ ਮੁੱਕ ਗਏ ਜੀ।
ਅੱਛਾ ਅੱਛਾ ਅੱਛਾ, ਛੁੱਟੀਆਂ ਨੇ ਫਿਰ ਤੁਹਾਡੀ ਤਾਂ। ਇਹ ਤਾਂ ਲੈ ਬਾਈ, ਹੁਣ ਫਿਰ ਤੈਨੂੰ ਘਰੇ ਬਦੀਨ ਕਰਿਆ ਕਰੂਗਾ।
ਛੁੱਟੀਆਂ। ਹੋਰ ਹੋਰ ਆ ਪਤੰਗ ਜੇ ਨਹੀਂ ਚੜਾਉਣੋਂ ਹਟਦੇ ਹੁਣ।
ਹੂੰ, ਪਤੰਗ ਦਾ ਤੈਨੂੰ ਵਧੀਆ ਜਵਾਕਾਂ ਦਾ।
ਉਹ ਮਨੀ ਤੇਰਾ ਫੋਨ ਫੋਨ ਜੇ ਲਾਇਆ ਸੀ, ਚੱਕਿਆ ਹੀ ਨਹੀਂ ਹੈਗਾ।
ਓਹੋ ਬਾਈ, ਉਹ ਘਰੇ ਰਹਿ ਗਿਆ ਫੋਨ ਤਾਂ ਨਾ ਮੈਂ ਘਰੇ ਭੁੱਲਿਆ ਆ।
ਮੈਂ ਤਾਂ ਦੁੱਧ ਪਾਉਣ ਗਿਆ। ਅੱਛਾ,
ਮੈਂ ਮੈਂ ਚੱਲ ਖੇਤ ਨੂੰ ਲੰਘਿਆ, ਬਸ ਹੁਣ ਹਰਾ ਵੱਢਣੇ ਜਾਂਦਾ।
ਆਹੋ ਮੈਂ ਵੀ ਉਹ ਦੁੱਧ ਪਾਉਣ ਗਿਆ ਸੀ ਉੱਥੇ ਡੈਰੀ ਤੋਂ, ਦੱਸਿਆ ਮੁੰਡੇ ਨੇ, ਕਹਿੰਦੇ ਖੇਤ ਕਣੀ ਲੰਘ ਗਿਆ। ਮੈਂ ਕਿਹਾ ਮੈਂ ਕਿਹਾ ਚੱਲ ਗੇੜਾ ਮਾਰਿਆ ਉਹਨਾਂ ਨਾਲੇ ਖੇਤ।
ਅੱਛਾ, ਹਾਂ ਹਾਂ, ਉਹ ਸਬਜ਼ੀ ਭਾਜੀ ਲਈ ਬਾਈ, ਹੁਣ ਹੁਣ ਤਾਂ ਵਧੀਆ ਹੋ ਰਹੀ ਹੈ।
ਕੋਈ ਨਾ ਕੋਈ ਨਾ, ਆਪਣੇ ਵੀ ਵਧੀਆ, ਚੱਲ ਘਰੇ ਵੀ ਲਾ ਰੱਖੀ ਹੈ ਬੜੀ ਜੀ।
ਹਾਂ, ਅੱਛਾ, ਉਹ ਵਧੀਆ ਹੈ, ਇੰਨਾ ਥਾਂ ਪਿਆ ਹੋਵੇ ਉਹਨੂੰ ਵਰਤਣਾ ਹੀ ਚਾਹੀਦਾ ਬੰਦੇ ਨੂੰ।
ਹਾਂ ਵਧੀਆ ਹੋ ਰਿਹਾ ਸਮਾਨ। ਹਾਂ ਹੋਰ ਠੀਕ ਆ।
ਹੂੰ, ਬਸ ਵਧੀਆ ਬਾਈ, ਟਾਈਮ ਬਸ ਕਰੀ ਜਾਂਦੇ ਆ।
ਤੇ ਮੈਂ ਤਾਂ ਹੀ ਲਾਇਆ ਸੀ ਤੈਨੂੰ ਫੋਨ, ਉਧਰ ਜਾ ਕੇ ਆਇਆ ਸੀ, ਆਪਣਾ ਕੰਮ ਬਣ ਗਿਆ ਉਹ।
ਅੱਛਾ, ਲੈ ਉਹ ਬਣ ਗਿਆ।
ਹਾਂ ਉਹ ਮੈਂ ਸਾਰੀ ਗੱਲਬਾਤ ਦੱਸਤੀ ਭਾਈ ਆਹ ਗੱਲ ਹੋਈ ਹੋਈ ਹੈਗੀ।
ਅੱਛਾ, ਕੀ ਕਹਿੰਦੇ ਬਾਈ? ਹਾਂ, ਅੱਛਾ, ਉਹ ਅਗਲਾ ਪਿਛਲੇ ਦਸਤੀ ਸਾਰੀ ਗੱਲ ਮੰਨ ਗਏ।
ਉਹ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ ਭਾਈ ਸਰ। ਹਾਂ ਭਾਈ ਉਹ ਚ ਮਹਾ ਪਰਦਾ ਰੱਖਣ ਦਾ ਕੋਈ ਫਾਇਦਾ ਨਹੀਂ, ਕੱਲ ਨੂੰ ਫੇਰ ਗੱਲ ਮੂਹਰੇ ਆਊਗੀ।
ਹਾਂ, ਵੀ ਬਾਅਦ ਚ ਫੇਰ ਉਹੀ ਰੌਲੇ।
ਮੈਂ ਤਾਂ ਅਗਲੇ ਨੂੰ ਸਾਰੀ ਗੱਲ ਦੱਸਤੀ।
ਚੱਲ ਫਿਰ ਮੈਂ ਬਾਈ ਕੋਈ ਨਾ, ਮੈਂ ਘਰੇ ਕਰਦਾ ਗੱਲ।
ਨਾਲੇ ਹੋਰ ਆ, ਹੁਣ ਤੁਸੀਂ ਇਹ ਰਿਸ਼ਤਾ ਨਾ ਖਜਾ ਲਿਓ, ਇਹ ਜਿਹੇ ਰਿਸ਼ਤੇ ਬਾਰ-ਬਾਰ ਨਹੀਂ ਬਣਦੇ ਹੁੰਦੇ। ਘਰੇ ਤਾਂ ਆਪਾਂ ਰੱਖ ਨਹੀਂ ਸਕਦੇ ਇਹਨੂੰ, ਇੱਕ ਨਾ ਇੱਕ ਦਿਨ ਤਾਂ ਤੋਰਨੀ ਹੀ ਪਊਗੀ।
ਹਾਂ ਬਾਈ, ਇਹ ਤਾਂ ਹੈ ਗੱਲ।
ਹੈ ਜੇ ਐਂ ਘੋਲ ਕਰੀ ਗਏ, ਨਹੀਂ ਪਤਾ ਕਈ ਵਾਰ ਸੌ ਅਗਲੇ ਦੀ ਰਾਏ ਬਦਲਦੀ ਦਾ ਕੀ ਪਤਾ ਲੱਗਦਾ।
ਨਾ ਗੱਲ ਤਾਂ ਸਹੀ ਹੈ ਬਾਈ, ਨਾਲੇ ਹੁਣ ਤਾਂ ਘਰ ਆਈ ਲక్ష్ਮੀ ਨਹੀਂ ਮੋੜਿਆ ਕਰਦੇ, ਉਹ ਕੰਮ ਹੋ ਰਿਹਾ। ਹੂੰ,
ਹੋਰ ਨਾਲੇ ਤੁਹਾਡੇ ਸਿਰ ਤੋਂ ਬੋਝ ਉਤਰੂ ਹੈ।
ਹਾਂ, ਵੀ ਹੁਣ ਮਸਾਂ ਘਰੇ ਰਿਸ਼ਤਾ ਆਇਆ ਆਪ ਤੋਂ, ਚੱਲ ਤੁਸੀਂ ਕਰਾ ਰਹੇ ਹੋ, ਵਧੀਆ ਤੁਹਾਡੀ ਹਨਾ ਮਿਹਰਬਾਨੀ ਵੀ।
ਉਹ ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੁੰਦਾ। ਮਹਾ ਖੇਤ ਦਾ ਗਵਾਂਢੀ ਆ, ਇੱਕ ਊਂ ਨਿਆਣੇ ਹੁੰਦੇ ਦੇ ਗਲ ਪੈ ਗਈ ਕਬੀਲਦਾਰੀ ਹੈ।
ਹਾਂ ਬਾਈ, ਚਲ ਮੈਂ ਕਰਦਾ ਫਿਰ ਮੈਂ ਉਹ ਕਿੱਦੇ ਨਾ ਕਿੱਦੇ ਆਉਣਗੇ ਫਿਰ, ਕਹਿੰਦੇ ਦੱਸਿਆ ਨੀ ਵੀ ਤੇ।
ਤੂੰ ਕਰ ਕਰ ਲਈ ਮਾਸੀ ਨਾਲ ਗੱਲ ਕਰ ਲਈ। ਉਹ ਇੱਕ ਦੋ ਦਿਨਾਂ ਚ ਆਉਣਗੇ, ਮੈਂ ਤੈਨੂੰ ਫੋਨ ਕਰ ਦੂੰ ਚਾਹੀਦੀ ਘਰੇ।
ਚੱਲ ਮੈਨੂੰ ਐ ਕਰੀ, ਇੱਕ ਵਾਰ ਨਾ ਮੈਨੂੰ ਫੋਨ ਕਰਦੀ ਫਿਰ, ਐ ਵੀ ਇੱਕ ਅੱਧਾ ਦਿਨ ਪਹਿਲਾਂ ਪ੍ਰਬੰਧ ਜਿਹਾ ਕਰ ਦੂੰਗਾ ਮੈਂ ਹਨਾ।
ਹਾਂ ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਮਾਸੀ ਨੂੰ ਦੱਸਦੀ ਜਾ ਕੇ।
ਬਸ ਨਾ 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 ਬਾਈ, ਹੁਣ ਨਹੀਂ ਕਰਦੇ ਕੋਲ, ਹੁਣ ਤਾਂ ਨਾ ਬਸ ਮੈਂ ਮੈਂ ਕਹਣਾ ਹਰਾ ਵੀ ਮੈਂ ਏਰੇ ਵੜਦਾ, ਪਹਿਲਾਂ ਮੈਂ ਜਾ ਕੇ ਦੱਸਿਆ ਹੋਣਾ ਘਰੇ ਹਨਾ।
ਹਾਂ ਵਧੀਆ ਰਿਸ਼ਤਾ, ਬਸ ਘੋਲ ਨਾ ਕਰੇ ਹੁਣ। ਹਾਂ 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 ਕੋਈ ਕੋਈ ਨਾ, ਹਰਾ ਲੈ ਕੇ
ਫਿਰ ਬਸ ਮੈਨੂੰ ਬਾਈ ਬਣ ਕੇ ਮਾੜਾ ਜਿਹਾ ਪਹਿਲਾਂ ਦੱਸ ਦੀ, ਮੈਂ ਪ੍ਰਬੰਧ ਕਰ ਲੂੰ ਸਾਰਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਵਾਹ।
ਹਾਂ।
ਹਾਏ ਮਾਂ, ਹਾਏ ਹਾਏ ਹਾਏ, ਪੈਰ ਹੀ ਮੁ- ਹਾਏ ਹਾਏ।
ਖੜੀ ਹੋ ਜਾ।
ਹਾਏ ਵੇ ਕੀ ਕਰਾਂ, ਸਾਡੇ ਤੇ ਤਾਂ ਦਿਨ ਹੀ ਮਾੜੇ।
ਮੈਂ ਕੀ ਕਰਾਂ?
ਤੂੰ ਐਂ ਕਰ ਫਿਰ, ਜੇ ਤੂੰ ਨੀ ਕੁਛ ਕਰਦੀ ਨਾ, ਤਾਂ ਮੈਨੂੰ ਕੁਛ ਕਰਨਾ ਪਊਗਾ।
ਹਾਂ ਹਾਂ, ਕੀ ਕਰਨਾ ਪਊਗਾ ਹੁਣ?
ਆਪਾਂ ਐਂ ਕਰਦੇ ਆਂ, ਆਪਾਂ ਭੱਜ ਚੱਲਦੇ ਆਂ।
ਹਾਂ, ਭੱਜ ਚੱਲਦੇ ਆ?
ਹਾਂ।
ਨਹੀਂ।
ਓ ਯਾਰ, ਤੇਰੇ ਪਿੱਛੇ ਮੈਂ ਐਡਾ ਬੜਾ।
ਫੇਰੇ ਵੜਦਾ, ਪਹਿਲਾਂ ਮੈਂ ਜਾ ਕੇ ਦੱਸਿਆ ਹੋਣਾ ਘਰੇ ਹਨਾ, ਫਿਰ ਬਸ ਮੈਨੂੰ ਬਾਈ ਵੜ ਕੇ ਮਾੜਾ ਜਿਹਾ ਪਹਿਲਾਂ ਦੱਸ ਦੀ, ਮੈਂ ਪ੍ਰਬੰਧ ਕਰ ਲੂੰ ਸਾਰਾ।
ਹਾਂ ਹਾਂ ਹਾਂ, ਕੋਈ ਕੋਈ ਨਾ, ਹਰਾ ਲੈ ਕੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਵਾਹ ਨਾ ਕਰ ਤੂੰ।
ਹਾਂ ਚੱਲ, ਔਰ ਸਬਜ਼ੀ ਭਾਜੀ ਵਾਧੂ ਖੜੇ ਬਈ ਲੈ।
ਕੋਈ ਕੋਈ ਨਾ, ਕੋਈ ਨਾ, ਆ ਜਾ ਬੱਚੀ ਓਏ।
ਚੱਲ ਠੀਕ ਹੈ, ਫਿਰ ਮੈਂ ਜਾਣਾ ਵਾ, ਪਹਿਲਾਂ ਮੈਂ ਦੱਸੀ ਆਉਣਾ ਹੈਂ।
ਹਾਂ ਠੀਕ ਹੈ,
ਚੱਲ ਲੈ ਜੀ ਚੰਗਾ, ਚੱਲ ਵਧੀਆ।
ਕੋਈ ਨਾ ਕੋਈ ਨਾ।
ਐਂ ਕਰਦਾ ਪਹਿਲਾਂ ਜਾ ਕੇ ਬੀਬੀ ਉਹਨਾਂ ਨੂੰ ਦੱਸ ਦਿੰਦਾ, ਹਾਂ ਉਹ ਵੀ ਖੁਸ਼ ਹੋਊਗੀ, ਨਾਲੇ ਬੋਝ ਉਤਰੂ ਉਹਦਾ ਵੀ, ਹੁਣ ਟੈਨਸ਼ਨ ਨਹੀਂ ਬੈਠ ਜਾਂਦੀ ਹੈ। ਚੱਲ।
ਚੱਲ ਵਧੀਆ, ਉਹਨਾਂ ਨੇ ਵੀ ਫੋਨ ਟਾਈਮ ਨਾਲ ਹੀ ਕਰਤਾ। ਉਹ ਸੁਨੇਹਾ ਲਾਇਆ ਉਹਨੇ, ਅਗਲਾ ਤਿਆਰੀ ਤੁਰੀ ਕਰ ਲੂ ਆਪਦੀ।
ਹਾਏ ਹਾਏ ਮਾਂ, ਹਾਏ ਹਾਏ ਹਾਏ, ਪੈਰ ਹੀ ਮੁੱਚ ਗਿਆ। ਹਾਏ ਹਾਏ ਹਾਏ
ਉਹ ਕੀ ਹੋ ਗਿਆ ਮਾਸੀ?
ਹਾਏ ਹਾਏ
ਖੜੀ ਹੋ ਜਾ।
ਹਾਏ ਵੇ ਕੀ ਕਰਾਂ, ਸਾਡੇ ਤੇ ਤਾਂ ਦਿਨ ਹੀ ਮਾੜੇ ਚੱਲਦੇ ਨੇ।
ਆ ਜਾ ਆ ਜਾ, ਕੋਈ ਨਾ,
ਆ ਪਹਿਲਾਂ ਲੱਕ ਤੇ ਲੱਤ ਦੇ ਉੱਤੇ ਫੁੰਸੀ ਜੀ ਨਿਕਲੀ, ਇਹ ਨਹੀਂ ਠੀਕ ਹੋਈ। ਆਏ ਅੱਜ ਹੁਣ ਜੈਖਾਨੇ ਦਾ ਪੈਰ ਮੁੱਚ ਗਿਆ, ਮੈਂ ਤਾਂ ਦੋਏ ਲੱਤਾਂ ਤੋਂ ਕੰਡਮ ਹੋ ਗਈ।
ਆ ਜਾ ਆ ਜਾ, ਕੋਈ ਨਾ, ਬਹਿ ਜਾ।
ਹਾਏ
ਮਾਸੀ, ਇੱਕ ਠੰਡ ਦਾ ਕੰਮ ਆਗਾ, ਤੂੰ ਵੀ ਦੱਸ ਕੋਠੇ ਤੇ ਕੀ ਕਰਨ ਚੜੀ ਸੀ?
ਆਏ ਹਾਏ ਆਏ ਬੇ, ਮੈਂ ਤਾਂ ਉਹੀ ਗਈ ਸੀ ਧੁੱਪ ਜੀ ਚ ਬੈਠਣ। ਆਏ ਹਾਏ ਹਾਏ ਮਾਂ ਵੇ, ਸਾਡੇ ਤਾਂ ਘਰ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਕਿਸੇ ਦੀ।
ਬਹਿ ਜਾ।
ਆ ਪਹਿਲਾਂ ਮੇਰੇ ਇੱਧਰ ਫੈਂਸੀ ਜੀ ਨਿਕਲੀ, ਉਹਦੀ ਦਵਾਈ ਲਈ ਆ, ਉਹ ਨਹੀਂ ਹਜੇ ਠੀਕ ਹੋਈ।
ਅੱਛਾ,
ਅੱਜ ਜੈਖਾਨੇ ਦਾ ਪੈਰ ਮੁੱਚ ਗਿਆ। ਟੈਨਸ਼ਨਾਂ ਪਹਿਲਾਂ ਹੀ ਬਹੁਤ ਨੇ।
ਆ ਤੇਰੀ ਟੈਨਸ਼ਨ ਤੋਂ ਜ਼ਿਆਦਾ ਆਇਆ। ਮਨੀ ਨੂੰ ਸੁਨੇਹਾ ਲਾਇਆ ਸੀ, ਲਾਤਾ ਸੀ ਭਲਾ ਤੈਨੂੰ?
ਲੈ ਹਾਂ ਪੁੱਤ, ਸੁਨੇਹਾ ਤਾਂ ਉਹਨੇ ਲਾਤਾ ਸੀ ਨਾ। ਹੁਣ ਤੂੰ ਸਾਰੀ ਗੱਲਬਾਤ ਕਰ ਲਈ ਉਹਨਾਂ ਨਾਲ, ਦੱਸਤਾ ਸੀ ਸਾਰਾ ਕੁਝ?
ਸਾਰਾ ਕੁਝ ਦੱਸਤਾ ਮਾਸੀ, ਸੋਚ ਨਾ ਕਰ। ਬਾਕੀ ਰਿਸ਼ਤੇਦਾਰੀ ਦਾ ਕੰਮ ਆ, ਸਾਰੀ ਗੱਲ ਮੈਂ ਉਹਨਾਂ ਨੂੰ ਕੋਈ ਪਰਦਾ ਨਹੀਂ ਰੱਖਿਆ ਹੈਗਾ।
ਠੀਕ ਆ, ਚਲ ਉਹ ਤਾਂ ਤੂੰ ਵਿੱਚ ਆ ਅਮਰੀਕ, ਸਾਨੂੰ ਬੇਫਿਕਰੀ ਆ।
ਹਾਂ ਨਾ ਨਾ, ਆਪਾਂ ਵੀ ਸਾਰੀ ਗੱਲ ਖੋਲ ਕੇ, ਕਿਉਂ ਕੱਲ ਨੂੰ ਵਿੱਚ ਕੋਈ ਗੱਲ ਲੁਕੋ ਰੱਖ ਲੈ, ਫਿਰ ਫਰਕ ਵਾਲਾ ਕੰਮ ਹੋ ਜਾਂਦਾ ਗਾ।
ਹਾਂ
ਸਾਰੀ ਗੱਲ ਆਪਾਂ ਨੇ ਖੋਲ ਲਈ ਸੀ, ਅਗਲੇ ਨੂੰ ਦੱਸਤਾ ਸੀ ਭਾਈ ਆਹ ਕੁਛ ਹੋਇਆ ਹੋਏਗਾ।
ਹਾਂ, ਠੀਕ ਕੀਤਾ।
ਚੱਲ ਅਗਲੇ ਸਹਿਮਤ ਨੇ, ਅਗਲੇ ਕਹਿੰਦੇ ਭਾਈ ਸਾਨੂੰ ਲੋੜ ਆ, ਚੱਲ।
ਹਾਂ ਠੀਕ ਕੀਤਾ।
ਹਾਂ
ਤੇ ਹੋਰ ਚਾਹ ਪਾਣੀ ਲਿਆਵਾਂ ਬਣਾ ਕੇ?
ਬਸ ਮਾਸੀ, ਚਾਹ ਪਾਣੀ ਤਾਂ ਫਿਰ ਦੇਖਾਂਗੇ। ਤੇ ਜਾ ਰਿਹਾਗਾ ਮਣੀ ਕਿਤੇ?
ਮਨੀ ਗਿਆ ਹੋਇਆ, ਆ ਜਾਂਦਾ।
ਅੱਛਾ, ਮੈਂ ਤਾਂ ਅੱਜ ਉਹਨਾਂ ਦਾ ਫੋਨ ਆ ਗਿਆ ਸੀ, ਐਤਵਾਰ ਨੂੰ ਆਉਣਗੇ ਉਹ।
ਠੀਕ ਆ, ਚੱਲ ਧੰਨਵਾਦ ਤੇਰਾ ਹਨਾ, ਇੰਨਾ ਨਹੀਂ ਕਿਹੜਾ ਕਰਦਾ ਜਿੰਨਾ ਤੂੰ ਕਰਦਾ।
ਨਾ ਨਾ, ਬੰਦਾ ਹੀ ਬੰਦੇ ਦੀ ਦਾਰੂ ਆ। ਤੇ ਉਹ ਕਹਿੰਦੇ ਸੀਗੇ ਐਤਵਾਰ ਨੂੰ ਆਵਾਂਗੇ, ਮੈਂ ਕਿਹਾ ਚੱਲ ਤਿਆਰੀ ਤੁਰੀ ਕਰ ਲੈਣਗੇ, ਸੁਨੇਹਾ ਲਾਇਆ।
ਠੀਕ ਆ ਠੀਕ ਆ, ਕੋਈ ਨਹੀਂ ਆ ਜਾਂਦਾ ਮਨੀ, ਮੈਂ ਉਹਨੂੰ ਕਹਿੰਦੀ ਆ ਤਿਆਰੀ ਤੁਰੀ ਕਰ ਲੈਂਦੇ ਆ।
ਹਾਂ ਹਾਂ, ਚੰਗਾ ਮਾਸੀ ਫਿਰ।
ਚੰਗਾ।
ਸ਼ੁਕਰ ਆ ਰੱਬ ਦਾ, ਮੇਰੀ ਕੁੜੀ ਘਰੋਂ ਤੁਰ ਜੇ, ਨਹੀਂ ਕਿੰਨਾ ਦੁਬਾਰੇ ਔਖਾ ਹੋ ਜਾਂਦਾ। ਸੁਮਨ, ਉਹ ਤੁਰੇ ਆ, ਗੱਲ ਸੁਣ,
ਮੰਮੀ ਕੀ ਹੋ ਗਿਆ?
ਤੈਨੂੰ ਖੁਸ਼ੀ ਦੀ ਗੱਲ ਦੱਸਦੀ ਆ।
ਆਹ ਕੌਣ ਸੀ ਮੰਮੀ ਨਾਲੇ?
ਉਹ ਵੀ ਦੱਸਦੀ ਆ ਤੈਨੂੰ, ਰਿਸ਼ਤਾ ਆਇਆ ਤੈਨੂੰ।
ਹਾਂ, ਕੀ ਹੋ ਗਿਆ? ਰਿਸ਼ਤਾ?
ਹਾਂ, ਦੇਖਣ ਵਾਲਿਆਂ ਨੇ ਆਉਣਾ ਐਤਵਾਰ ਨੂੰ, ਬਹੁਤ ਵਧੀਆ।
ਮੈਨੂੰ ਮੈਨੂੰ ਰਿਸ਼ਤੇ ਵਾਲੇ ਦੇਖਣ? ਮੇਰੇ ਰਿਸ਼ਤਾ ਮੇਰੇ ਰਿਸ਼ਤਾ ਮੇਰੇ ਤਾਂ ਸਾਰੇ ਕੀਤੇ ਕਰਾਏ ਤੇ ਪਾਣੀ ਪੈ ਪਾਣੀ ਪੈ ਜਾਊਗਾ। ਮੈਂ ਕੁਲਵੀਰ ਨੂੰ ਕੀ ਜਵਾਬ ਦੇਵਾਂਗੀ ਦੇਵਾਂਗੀ ਚੱਲ ਕਰਦੀ ਹਾਂ ਕਰਦੀ ਹਾਂ ਕੁਲਵੀਰ ਨਾਲ ਗੱਲ।
ਕੁੜੀਏ ਤੈਨੂੰ ਕੀ ਹੋ ਗਿਆ, ਕਿੱਧਰ ਖੋ ਗਈ ਤੂੰ?
ਕਿਤੇ ਨਹੀਂ ਮੰਮੀ, ਕੁਛ ਨਹੀਂ।
ਕੀ ਹੋ ਗਿਆ ਮੰਮੀ, ਕਿਵੇਂ ਮਾਮਾ ਧੀਆਂ ਗੱਲਾਂ ਲੱਗ ਰਹੀਆਂ?
ਵੇ ਕੁਛ ਨਹੀਂ, ਤੂੰ ਗੱਲ ਸੁਣ, ਅਮਰੀਕਾ ਆਇਆ ਸੀ
ਹਾਂ। ਅੱਛਾ, ਕੀ ਕਹਿੰਦਾ?
ਉਹ, ਤੇਰੇ ਨਾਲ ਉਹਨੇ ਗੱਲਬਾਰੀ ਕ- ਕਰੀ ਹੋਣੀ ਹੈ ਰਿਸ਼ਤੇ ਬਾਰੇ।
ਉਹ ਤੈਨੂੰ ਦੱਸੀ ਤਾਂ ਹੈਗੀ ਦੀ ਗੱਲ।
ਹਾਂ
ਉਹ ਮੈਂ ਦੱਸਿਆ ਤਾਂ ਹੈਗਾ ਸੀ, ਉਹ ਐਂ ਕਹਿੰਦਾ ਸੀ ਮੈਨੂੰ, ਕਹਿੰਦਾ ਵੀ ਇੱਕ ਅੱਧੇ ਦਿਨ ਚ ਕਹਿੰਦਾ ਆ ਜਾਣਗੇ। ਕੀ ਕਹਿੰਦਾ ਸੀ ਹੁਣ, ਕੀ ਕਹਿੰਦਾ?
ਵੇ ਉਹ ਕਹਿੰਦਾ ਐਤਵਾਰ ਨੂੰ ਆਉਣਾ ਉਹਨਾਂ ਨੇ।
ਅੱਛਾ, ਵੀ ਦਿਨ ਪੱਕਾ ਹੋ ਗਿਆ।
ਹਾਂ, ਦਿਨ ਪੱਕਾ ਹੋ ਗਿਆ, ਕਹਿੰਦਾ ਐਤਵਾਰ ਨੂੰ ਦੇਖਣ ਆਉਣਗੇ।
ਅੱਛਾ, ਚੱਲ ਸ਼ੁਕਰ ਹੈ ਪਰਮਾਤਮਾ ਹਨਾ।
ਹੋਰ ਚੱਲ ਸ਼ੁਕਰ ਆ ਰੱਬਾ, ਵਧੀਆ ਹੋ ਗਿਆ ਹਨਾ।
ਉਹ ਫਿਰ ਐਂ ਕਰਦੇ ਆ, ਲੈ ਕੀ ਦਿਨ ਰਹਿ ਗਿਆ ਅੱਜ, ਇੱਕ ਦਿਨ ਹੀ ਆ ਵਿਚਾਲੇ।
ਹੋਰ
ਫਿਰ ਆਪਾਂ ਐਂ ਕਰਦੇ ਆ, ਕੱਲ੍ਹ ਨੂੰ ਮੇਰੇ ਨਾਲ ਚੱਲ, ਕੱਲ੍ਹ ਨੂੰ ਨਾਲ ਤਾਂ ਲਿਆਉਣੇ ਆਪਾਂ ਖਾਣ ਪੀਣ ਵਾਲਾ ਸਮਾਨ ਜਾਥਣੇ ਹੀ ਜਾ ਕੇ ਥੋੜਾ ਮੋਟਾ ਜੇ ਕੋਈ ਕੋਈ ਹੋਰ ਲਿਆਉਣਾ ਸਮਾਨ, ਕੱਪੜਾ ਲੀੜਾ ਹੁਣ ਜੇ ਸ਼ਗਨ ਸੁਗਨ ਪਾਉਣਗੇ, ਸਮਾਨ ਤਾਂ ਚਾਹੀਦਾ ਆਪਾਂ ਨੂੰ।
ਠੀਕ ਆ, ਆਹ ਚਾਹੀਦਾ ਹੀ ਆ ਉਹ ਤਾਂ।
ਉੱਧਰੋਂ ਆੜ੍ਹਤੀਏ ਤੋਂ ਪੈਸੇ ਫੜ ਲਾਂਗੇ, ਆਪੇ ਅੱਗੇ ਜੀਰੀਆਂ 'ਚ ਕਰੀ ਜਾਵਾਂਗੇ।
ਹਾਂ ਆਹੋ
ਹੂੰ ਚੱਲ ਐਂ ਕਰਦੇ ਹਾਂ ਬੀਬੀ, ਚੱਲ ਫਿਰ ਮੈਂ ਮਾੜਾ ਜਿਹਾ ਆੜ੍ਹਤੀਏ ਨੂੰ ਫੋਨ ਕਰਦਾ ਹੈਂ।
ਠੀਕ ਠੀਕ ਆ, ਠੀਕ।
ਚੱਲ ਠੀਕ ਹੈ।
ਚੱਲ ਪਰਮਾਤਮਾ ਸਾਰਾ ਕੁਝ ਠੀਕ ਹੋ ਜਾਵੇ।
ਫੋਨ ਕਰਦੇ ਆ ਕੁਲਵੀਰ ਨੂੰ, ਜੇ ਚੱਕ ਲਏ ਤਾਂ।
ਹੈਲੋ,
ਹੈਲੋ,
ਹਾਂ ਸੁਮਨ।
ਕਿੱਥੇ ਹੋ ਤੁਸੀਂ?
ਉਹ ਕਿਤੇ ਨਹੀਂ, ਮੈਂ ਤਾਂ ਪਿੰਡ 'ਚ ਹੀ ਹਾਂ। ਤੂੰ ਕਿਉਂ ਦਮ ਜਿਹਾ ਚੜਾਇਆ ਐਵੇਂ?
ਮੇਰੀ ਗੱਲ ਸੁਣੋ, ਉਹੀ ਗੱਲ ਹੋ ਗਈ ਜਿਹਦਾ ਡਰ ਸੀਗਾ।
ਉਹ ਕੀ ਗੱਲ ਹੋ ਗਈ, ਖੁੱਲ ਕੇ ਦੱਸ ਮੈਨੂੰ।
ਉਹ ਮੇਰਾ ਤਾਂ ਨਾ ਰਿਸ਼ਤਾ ਲੈ ਕੇ ਆਇਆ ਕੋਈ, ਇੱਥੋਂ ਆਪਣੇ ਪਿੰਡੋਂ ਹੀ ਆ ਕੋਈ, ਉਹਨੇ ਰਿਸ਼ਤੇ ਦੀ ਦੱਸ ਪਾਈ ਆ ਘਰੇ।
ਅੱਛਾ। ਉਹ ਯਾਰ ਫਿਰ ਇਹ ਕੀ ਕਰ ਰਹੀ ਹੈ ਤੂੰ? ਫਿਰ ਮੇਰਾ ਕੀ ਬਣੂਗਾ?
ਹੁਣ ਫਿਰ ਮੈਂ ਕੀ ਕਰਾਂ?
ਤੂੰ ਐਂ ਕਰ ਫਿਰ, ਜੇ ਤੂੰ ਨਹੀਂ ਕੁਛ ਕਰਦੀ ਨਾ ਤਾਂ ਮੈਨੂੰ ਕੁਛ ਕਰਨਾ ਪਊਗਾ।
ਹਾਂ ਹਾਂ, ਕੀ ਕਰਨਾ ਪਊਗਾ ਹੁਣ?
ਆਪਾਂ ਐਂ ਕਰਦੇ ਹਾਂ, ਆਪਾਂ ਭੱਜ ਚੱਲਦੇ ਹਾਂ।
ਹਾਂ, ਭੱਜ ਚੱਲਦੇ ਆ?
ਹਾਂ।
ਨਹੀਂ,
ਉਹ ਯਾਰ ਤੇਰੇ ਪਿੱਛੇ ਮੈਂ ਐਡਾ ਵੱਡਾ ਸਟੈਂਡ ਲਿਆ, ਤੇਰਾ ਪਹਿਲਾਂ ਮੈਂ ਘਰ ਵਾਲਾ ਮੈਂ ਮਾਰਿਆ, ਤੂੰ ਮੇਰੇ
ਲੈ ਸੁਮਨ, ਬਹੁਤ ਦਿਨਾਂ ਬਾਅਦ ਟਾਈਮ ਕੱਢਿਆ ਤੇ ਅੱਜ ਤੇਰੇ ਕੋਲ ਤਾਂ ਟਾਈਮ ਹੀ ਨਹੀਂ ਮੇਰੇ ਲਈ।
ਹੋਰ ਤੁਹਾਨੂੰ ਪਤਾ ਤਾਂ ਹੈਗਾ, ਇੱਕ ਤਾਂ ਘਰੇ ਹੁੰਦੇ ਆ ਸਾਰੇ।
ਤੇ ਅੱਜ ਕਿੱਥੇ ਜਾ ਰਿਹਾ ਤੇਰੇ ਘਰ ਵਾਲਾ?
ਅੱਜ ਇੱਥੇ ਗਿਆ ਕਿਤੇ, ਬਸ ਕਹਿੰਦਾ ਮੈਂ ਥੋੜੇ ਚਿਰ ਨੂੰ ਹੀ ਆ ਜਾਊਂ, ਬਸ ਆਉਣ ਵਾਲਾ ਹੀ ਹੋਊਗਾ।
ਸ਼ਾਬਾਸ਼, ਮੇਰੇ ਪਿੱਛੋਂ ਆ ਕੋਈ ਚੱਲ ਰਿਹਾ ਹੈਗਾ।
ਤੁਸੀਂ ਤੁਸੀਂ ਮੇਰੀ ਗੱਲ ਤਾਂ ਸੁਣੋ, ਗੱਲ ਤਾਂ ਸੁਣੋ ਮੇਰੀ, ਇੱਕ ਮਿੰਟ ਗੱਲ ਤਾਂ।
ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ।
ਤੂੰ ਮੇਰੇ ਪਿੱਛੇ ਇੰਨਾ ਵੀ ਨਹੀਂ ਕਰ ਸਕਦੀ ਹੈਗੀ।
ਤੂੰ ਐ ਕਰੀ, ਮੇਰੀ ਗੱਲ ਸੁਣ ਧਿਆਨ ਨਾਲ, ਐਤਵਾਰ ਨੂੰ ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਤਿਆਰ ਰਹੀਂ ਤੇ ਤੈਨੂੰ ਫੋਨ ਕਰੂੰਗਾ ਤਾਂ ਆਪਾਂ ਭੱਜ ਚੱਲਾਂਗੇ, ਠੀਕ ਹੈ ਨਾ?
ਹਾਂ। ਹਾਂ, ਠੀਕ ਹੈ, ਚਲੋ।
ਸਮਝ ਗਈ ਮੇਰੀ ਗੱਲ? ਹਾਂ, ਤਿਆਰ ਰਹੀਂ।
ਹਾਂ, ਸਮਝ ਗਈ। ਠੀਕ ਹੈ, ਜਿਵੇਂ ਤੁਸੀਂ ਕਹੋ।
ਹਾਂ, ਠੀਕ ਹੈ।
ਚਲੋ।
ਓਏ ਆ ਜਾ ਛੇਤੀ,
ਆ ਗਈ ਮੈਂ ਤਾਂ ਮਸਾਂ।
ਜੇ ਉਹਨੂੰ ਪਤਾ ਲੱਗਾ ਵੱਢ ਦੇਣਗੇ।
ਚਲੋ ਚਲੋ, ਛੇਤੀ ਚਲੋ।
ਰੱਬ ਨੇ ਠੰਡੇ ਵਾਲੀ ਕਰਕੇ। ਏ ਮਾਂ, ਮਾਂ
ਉਹ ਹਾਂ ਆ ਗਈ।
ਲੈ ਆ ਦੁੱਧ ਫੜ ਨਾ, ਮੈਨੂੰ ਐ ਦੱਸ ਤੂੰ ਅਗਲੇ ਆਉਣ ਨੂੰ ਹੋ ਰਹੇ ਨੇ, ਦੇਖੀ ਅੱਠ ਨੌ ਦਾ ਟਾਈਮ ਹੋ ਰਿਹਾ ਆ, ਕੀ ਪਤਾ ਹੁਣ ਆ ਕੇ ਖੜ ਜਾਣ।
ਹਾਂ
ਹਾਲੇ ਤੱਕ ਮੈਨੂੰ ਤਾਂ ਫੋਨ ਵੀ ਨਹੀਂ ਕਰਿਆ ਅਮਰੀਕ ਬਾਈ ਨੇ। ਤੂੰ ਤੂੰ ਵੀ ਨਹੀਂ ਤਿਆਰ ਹੋਈ। ਕੁੜੀ ਕੁੜੀ ਕਿੱਥੇ ਹੈ?
ਬੇ ਕੁੜੀ ਤਾਂ ਹਜੇ ਸੁੱਤੀ ਪਈ ਆ, ਉੱਠੀ ਨਹੀਂ। ਮੈਂ ਹੁੰਨੀ ਆ ਤਿਆਰ।
ਓਏ ਤੂੰ ਬਾਅਦ ਕਦ ਹੋਉਂਗੀ ਤਿਆਰ? ਜਾਂ ਕਰ ਪਹਿਲਾਂ ਕੁੜੀ ਨੂੰ ਲਿਆ ਛੇਤੀ। ਆ ਇੱਥੇ ਹੀ ਰੱਖ ਦੇ, ਇੱਥੇ ਹੀ ਰੱਖ ਦੇ, ਹੋਰ ਕਿਉਂ ਬੇਇੱਜ਼ਤੀ ਕਰਾਉਂਗੇ?
ਬੇ ਖੜ ਜਾ, ਬੇ ਮੈਂ ਲਿਆਉਣੀ ਆ, ਠਾਲਦੀ ਆ ਉਹਨੂੰ। ਲੈ ਕੁੜੀ ਕਿਵੇਂ ਸੁੱਤੀ ਪਈ ਆ। ਸੁਮਨ, ਨਹੀਂ ਸੁਮਨ, ਨਹੀਂ ਉੱਠ, ਨਹੀਂ ਅੱਜ ਤੈਨੂੰ ਰਿਸ਼ਤੇ ਵਾਲਿਆਂ ਨੇ ਆਉਣਾ। ਬੂ ਹਾਏ ਬੇ ਪੱਟੇ ਗਏ ਵੇ ਮਨੀ ਆਪਾਂ ਤਾਂ, ਹਾਏ ਵੇ ਮਨੀ ਪੱਟੇ ਗਏ ਵੇ ਆਪਾਂ ਤਾਂ, ਵੇ ਪੱਟੇ ਗਏ, ਹਾਏ ਵੇ ਪੱਟੇ ਗਏ ਵੇ, ਆਪਣਾ ਮੂੰਹ ਕਾਲਾ ਕਰਾ ਗਈ
ਇਹ ਕੀ ਹੋ ਗਿਆ ਮਾਂ, ਕਿਉਂ ਰੋਣ ਲੱਗ ਰਿਹਾ, ਕਿਉਂ ਜਲੂਸ ਕੱਢ ਰਹੀ ਹੈ ਤੂੰ ਅੱਜ ਦੇ ਦਿਨ ਦੀ? ਕੀ ਹੋ ਗਿਆ ਗੱਲ ਤਾਂ?
ਵੇ। ਉਹ ਹੈ ਨੀ।
ਇਹ ਉਹੀ ਨਾ ਕਰੀ ਜਾਇਆ ਕਰ ਮਾਂ, ਉਹ ਸੱਚੀ ਨਹੀਂ ਹੈਗੀ, ਕਿਤੇ ਬਾਹਰ ਨਾ ਗਈ ਹੋਵੇ ਊਈਂ।
ਮੈਂ ਕਿਤੇ ਨਹੀਂ ਗਈ ਵੇ, ਅਸਰਾਣੇ ਲਾ ਕੇ ਥੋੜੀ ਜਾਣਾ ਸੀ।
ਅੱਛਾ ਅੱਛਾ, ਭਿੱਖੀ ਆ ਗਏ ਹੈ। ਆ ਜਾਓ ਆਜੋ, ਕੋਈ ਨਾ, ਮੈਂ ਵੀ ਉੱਧਰ ਹੀ ਜਾ ਰਿਹਾ ਸੀ। ਐਂ ਕਰਿਓ ਕਰ ਕਣੀ, ਚੱਲ ਕੋਈ ਨਾ, ਅੱਡੇ ਤੇ ਆ ਕੇ ਫੋਨ ਕਰ ਲਿਓ ਮੈਨੂੰ। ਠੀਕ ਆ ਠੀਕ ਆ, ਚੰਗਾ। ਉਹ ਹੋ ਗਏ ਤਿਆਰ?
ਮੇਰਾ ਤਾਂ ਖੇਪ ਪਵਾ ਗਈ ਵੇ ਆਪਣੇ।
ਉਹ ਆ ਕੀ ਗੱਲ ਹੋ ਗਈ?
ਮਾਂ ਆਪਾਂ ਤਾਂ ਕਾਸੇ ਜੋਗੇ ਨਹੀਂ ਰਹੇ, ਆਪਾਂ ਤਾਂ ਬੇਇੱਜ਼ਤੀ।
ਇਹ ਕੀ ਕਰਾਂਗੇ ਹੁਣ
ਕੀ ਗੱਲ ਹੋ ਗਈ?
ਬਾਈ ਬਾਈ ਤੈਨੂੰ ਕੀ ਦੱਸੀਏ ਮਾਂ, ਦੱਸ।
ਬਾਈ? ਉਹ ਤਾਂ ਸਾਡਾ ਮੂੰਹ ਕਾਲਾ ਕਰਾ ਗਈ
ਬਾਈ ਅੰਦਰ ਹੈ ਨਹੀਂ, ਅੰਦਰ ਸਰਹਣੇ ਲਾ ਕੇ ਬਾਕੀ ਕਿਸੇ ਨਾਲ ਭੱਜ ਗਈ ਉਹਦਾ।
ਤੁਹਾਡਾ ਮੂੰਹ ਕਾਲਾ ਨਹੀਂ ਕਰਾ ਕੇ ਗਈ, ਉਹ ਤਾਂ ਮੇਰੇ ਸਿਰ 'ਚ ਖੇਪ ਪਵਾ ਗਈ। ਮੈਂ ਰਿਸ਼ਤੇਦਾਰੀ 'ਚ ਕੀ ਮੂੰਹ ਦਿਖਾਊਂਗਾ?
ਉਹ ਬਾਈ ਅਸੀਂ ਵੀ ਕੀ ਮੂੰਹ ਦਿਖਾਵਾਂ, ਅਸੀਂ ਕਿਹੜਾ ਜਾਣ ਕੇ
ਬਾਈ। ਅਸੀਂ ਤਾਂ ਆਪ ਨਹੀਂ ਮੂੰਹ
ਮੇਰੀ ਮੇਨ ਰਿਸ਼ਤੇਦਾਰੀ ਦਾ ਕੰਮ ਸੀ, ਮਹਾ ਚੱਲ ਕਰਾ ਦਿੰਨੇ ਕੋਈ ਚੱ- ਚੱਜ ਦਾ ਕੰਮ, ਮੈਨੂੰ ਕੀ ਪਤਾ ਸੀ ਇਹ ਕੁਛ ਨਿਕਲੂਗਾ।
ਕਰਿਆ, ਸਾਨੂੰ ਕਿਹੜਾ। ਉਹ ਬਾਈ ਸਾਨੂੰ ਵੀ ਕਿਹੜਾ ਪਤਾ ਸੀ, ਸਾਨੂੰ ਵੀ ਹੁਣ ਪਤਾ ਲੱਗਿਆ। ਮੈਂ ਮੈਂ ਤਾਂ ਤੋਂ ਮਾਫੀ ਮੰਗਦਾ ਬਾਈ।
ਮੇਰੀ ਤਾਂ ਸਾਰੀ ਉਮਰ ਦੀ ਰਿਸ਼ਤੇਦਾਰੀ ਟੁੱਟ ਗਈ। ਕੀ ਮੰਗਦਾ ਮਾਫੀ, ਸਵਾਹ ਮੰਗਦਾ ਯਾਰ।
ਮੈਂ ਪਤਾ ਸੀ ਬਾਹਰ ਮੂੰਹ ਕਿਵੇਂ ਲੈ ਕੇ ਨਿਕਲਾਂਗੇ।
ਤਾਂ ਹੀ ਤੁਹਾਡੇ ਵਰਗੇ ਬੰਦਿਆਂ ਦੇ ਵਿੱਚ ਵਿਚੋਲਾ ਨਹੀਂ ਵੜਦਾ ਕੋਈ।
ਮੈਂ ਪੁੱਤ, ਸਾਨੂੰ ਕੀ ਪਤਾ ਸੀ।
ਦੇਖ ਲੈ ਮਾਂ, ਆਪਣੀ ਬੇਇੱਜ਼ਤੀ ਕਰਾ ਗਈ, ਉਹਨੇ ਇੱਕ ਵਾਰ ਵੀ ਨਹੀਂ ਸੋਚਿਆ ਆਪਣੇ ਬਾਰੇ। ਹੁਣ ਆਪਾਂ ਕੀ ਕਰ- ਪਰ
ਐਵੇਂ ਕੀ ਮੇਰੇ ਪਿਆਰ 'ਚ ਕਮੀ ਸੀਗੀ ਉਹਨੂੰ।
ਨਾ ਨਾ, ਪਰ ਹੁਣ ਮਾਂ ਤੂੰ ਘਬਰਾ ਨਾ, ਤੇਰਾ ਪੁੱਤ ਜਿਉਂਦਾ ਹਲੇ। ਉਹਨਾਂ ਨੂੰ ਤਾਂ ਕਿਤੋਂ ਮਰਜ਼ੀ ਲੱਭ ਕੇ ਨਾ ਮੈਂ ਕਰੂੰ ਉਹਨਾਂ ਦਾ ਖਾਤਮਾ, ਉਹਦਾ ਯਾਦ ਰੱਖਣਗੇ। ਜਿਹੜੀ ਆਪਣੀ ਬੇਇੱਜ਼ਤੀ ਹੋਈ ਆ ਨਾ, ਉਹਦੀ ਭਰਪਾਈ ਹੁਣ ਮੈਂ ਕਰੂੰਗਾ।